ਮੈਂ ਨਹੀਂ ਰਹਿ ਸਕਦੀ ਸੱਸ ਨਾਲ, ਹੁਣ ਮੈਂ ਵੀ ਵੱਖਰੇ ਹੋ ਜਾਣਾ।
ਨਾ ਅਲਕਤ ਆਉਂਦੀ ਆ? ਅਲਕਤ ਕਾਹਦੇ ਵਾਸਤੇ ਆਉਂਦੀ ਆ? ਜਿਹੋ ਜੀ ਮੈਂ ਤੇਰੀ ਮਾਂ ਵਾਂ, ਉਹੋ ਜੀ ਉਹ ਤੇਰੀ ਮਾਂ ਵਾ।
ਕਿੱਥੇ ਮੰਮੀ, ਆ ਸੱਸਾਂ ਮਾਵਾਂ ਨਹੀਂ ਹੁੰਦੀਆਂ ਹੁੰਦੀਆਂ ਕਦੀ ਵੀ। ਹੋਰ ਮੰਮੀ ਕੀ ਕਰਦੇ ਸੀ?
ਮਿੰਨੀ ਤੂੰ ਨੀ ਕੀ ਹਾਲ ਆ ਤੇਰਾ?
ਹੂੰ ਹੋਰ ਮੈਂ ਤਾਂ ਬਾਜ਼ਾਰ ਆਈ ਸੀ, ਮੀਂਹ ਪੈ ਗਿਆ, ਮੈਂ ਕਿਹਾ ਚੱਲ ਮੰਮੀ ਵਾਲੀ ਰੁਕ ਜੰਨੀ ਆ, ਚਾਹ ਚੂ ਪੀ ਕੇ ਚੱਲ ਜਾਂਗੀ।
ਬੜੇ ਦਿਨਾਂ ਬਾਅਦ ਆਈ। ਕੀ ਕੀ ਖਰੀਦਿਆ ਫਿਰ?
ਮੈਂ ਤਾਂ ਭਾਂਡੇ ਖਰੀਦਣ ਆਈ ਸੀ। ਮੰਮੀ ਇਹ ਭਾਂਡੇ ਤਾਂ ਤੁਸੀਂ ਮੈਨੂੰ ਦਿੱਤੇ ਹੀ ਨਹੀਂ। ਆਹ ਦੇਖੋ ਚਕਲਾ ਵੇਲਣਾ ਤੇ ਇਹ ਛੋਟੀਆਂ ਛੋਟੀਆਂ।
ਨੀ ਚਕਲਾ ਵੇਲਣਾ ਨਹੀਂ ਦਿੰਦੇ ਹੁੰਦੇ ਵਿਆਹ ਦੇ ਵਿੱਚ, ਤੇਰੀ ਸੱਸ ਕੀ ਸੋਚੂਗੀ?
ਕਿਉਂ?
ਮਿੰਨੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਦੱਸਿਆ ਹੀ ਨਹੀਂ ਤੂੰ ਆਣਾ।
ਬਸ ਉਹ ਮੈਂ ਬਾਜ਼ਾਰ ਆਈ ਸੀ ਤੇ ਮੀਂਹ ਪੈ ਗਿਆ, ਮੈਂ ਕਿਹਾ ਚੱਲ ਇਧਰੋਂ ਲੰਘਦੀ ਹੋ ਕੇ ਜਾਂਦੀ ਆ।
ਹੋਰ ਵਧੀਆ ਕੀਤਾ ਸਗੋਂ। ਹੋਰ
ਮੈਨੂੰ ਨਾ ਤੁਹਾਡੇ ਹੱਥ ਦੀ ਚਾਹ ਬਹੁਤ ਵਧੀਆ ਲੱਗਦੀ ਹੈ, ਚਾਹ ਪੀ ਕੇ ਜਾਊਂਗੀ।
ਚਾਹ ਵੀ ਬਣਾ ਦਿੰਨੀ ਆ ਮੈਂ। ਹੋਰ ਬੱਚੇ ਠੀਕ ਨੇ? ਘਰ ਹੀ ਹੈ?
ਸਭ ਠੀਕ, ਸਭ ਵਧੀਆ।
ਤੂੰ ਆ ਜੀ ਕਿਸੇ ਦਿਨ ਬੱਚੇ ਲੈ ਕੇ, ਤੂੰ ਆਈ ਨਹੀਂ ਰਹਿਣ।
ਆਵਾਂਗੀ, ਜ਼ਰੂਰ ਆਵਾਂਗੀ।
ਹੈਂ?
ਆਹ ਦੇਖ ਲਓ, ਇਹ ਮੈਨੂੰ ਆਪ ਖਰੀਦਣੇ ਪੈ ਰਹੇ ਨੇ।
ਨੀ ਨਹੀਂ ਦਿੰਦੇ ਹੁੰਦੇ ਹੈਗੇ।
ਕਿਉਂ ਕਿਉਂ ਨਹੀਂ ਦਿੰਦੇ?
ਆ ਭਾਂਡੇ ਕੀ ਕਰਨ ਵਾਸਤੇ? ਆ ਬੜਾ ਸੋਹਣਾ ਹੈ।
ਇਹ ਮੰਮੀ ਨੇ ਮੈਨੂੰ ਦਿੱਤੇ ਹੀ ਨਹੀਂ ਭਾਂਡੇ, ਮੈਂ ਆਪ ਖਰੀਦਦੀ ਪਈ ਹਾਂ ਹੁਣ। ਨਾਲੇ ਨਾ ਮੰਮੀ ਮੇਰੇ ਕੋਲ ਨਹੀਂ ਐ ਹੁਣ ਸਹਿਣ ਹੁੰਦਾ, ਮੈਂ ਤਾਂ ਹੁਣ ਵੱਖਰੇ ਹੋ ਜਾਣਾ।
ਪਰ
ਮੇਰੀ ਜਠਾਣੀ ਵੱਖਰੀ ਹੈ, ਆਪਣਾ ਆਰਾਮ ਨਾਲ ਮਜ਼ੇ ਨਾਲ ਰਹਿੰਦੀ ਹੈ। ਮੈਂ ਨਹੀਂ ਰਹਿ ਸਕਦੀ ਸੱਸ ਨਾਲ, ਹੁਣ ਮੈਂ ਵੀ ਵੱਖਰੇ ਹੋ ਜਾਣਾ।
ਨਾ ਕਿਉਂ, ਕਾਹਤੇ ਨਹੀਂ ਰਹਿਣਾ ਸੱਸ ਨਾਲ?
ਉਹ ਮੰਮੀ ਰੋਟੀ ਪਾ ਕੇ ਦਿੰਨੀ ਆ, ਪਤਾ ਨਹੀਂ ਕਿਸ ਤਰ੍ਹਾਂ ਖਾਂਦੇ ਐ। ਮੈਨੂੰ ਤਾਂ ਮੈਨੂੰ ਅਲਖਤ ਆਂਦੀ ਹੈ ਬਹੁਤ, ਮੈਂ ਤਾਂ ਨਹੀਂ ਰਹਿ ਸਕਦੀ ਵੀ। ਹਾਂ, ਮੈਂ ਵੀ ਵੱਖਰੇ ਹੋ ਜਾਣਾ ਹੁਣ।
ਨਾ ਅਲਕਤ ਆਉਂਦੀ ਆ? ਅਲਕਤ ਕਾਹਦੇ ਵਾਸਤੇ ਆਉਂਦੀ ਆ? ਜਿਹੋ ਜੀ ਮੈਂ ਤੇਰੀ ਮਾਂ ਵਾਂ, ਉਹੋ ਜੀ ਉਹ ਤੇਰੀ ਮਾਂ ਵਾ।
ਕਿੱਥੇ ਮੰਮੀ, ਆ ਸੱਸਾਂ ਮਾਵਾਂ ਨਹੀਂ ਹੁੰਦੀਆਂ ਹੁੰਦੀਆਂ ਕਦੀ ਵੀ। ਇਹ ਤਾਂ ਭਾਬੀ ਤੁਸੀਂ ਲੱਕੀ ਹੋ ਜਿਹੜੇ ਤੁਹਾਨੂੰ ਮੰਮੀ ਮਿਲੇ ਨੇ। ਮੇਰੀ ਸੱਸ ਤਾਂ ਬਸ ਪੁੱਛੋ ਨਾ। ਮੰਮੀ ਤੁਹਾਨੂੰ ਪਤਾ ਹੈ ਨਾ, ਰਾਤੀ ਕੰਮ ਕੁਮ ਕਰਦੇ, ਰੋਟੀ ਰੂਟੀ ਖਾਂਦੇ ਕਿੰਨਾ ਟਾਈਮ ਲੱਗ ਜਾਂਦਾ, ਦਸ ਗਿਆਰਾਂ ਵੱਜ ਜਾਂਦੇ ਆ। ਸਵੇਰੇ ਛੇ ਵਜੇ ਹੀ ਬਾਂਗਾਂ ਦੇਣ ਲੱਗ ਪੈਂਦੀ ਹੈ, ਉੱਠੋ ਉੱਠੋ। ਬੱਚੇ ਤੰਗ ਆ ਗਏ ਆ, ਬੱਚੇ ਕਹਿੰਦੇ ਦਾਦੀ ਦਾਦੀ ਛੁੱਟੀ ਵਾਲੇ ਦਿਨ ਵੀ ਨਹੀਂ ਸੌਣ ਦਿੰਦੀ। ਬਸ।
ਨੀ ਉਹ ਤੁਹਾਡੇ ਭਲੇ ਲਈ ਹੀ ਕਹਿੰਦੀ ਹੋਣੀ ਆ।
ਕੀ ਭਲਾ ਮੰਮੀ, ਮੇਰੀ ਜਠਾਣੀ ਬਹੁਤ ਸੁਖੀ ਹੈ, ਉਹ ਆਪਣਾ ਇਕੱਲੀ ਰਹਿੰਦੀ ਹੈ ਨਾ, ਬਹੁਤ ਵਧੀਆ, ਆਪਣੇ ਮਜ਼ੇ ਨਾਲ ਰਹਿੰਦੇ ਆ, ਆਪਣਾ ਆਏ ਗਏ ਖਾਏ ਪੀਏ। ਅਸੀਂ ਵੀ ਹੁਣ ਏਦਾਂ ਹੀ ਰਹਿਣਾ, ਮੈਂ ਤਾਂ ਨਹੀਂ ਰਹਿਣਾ ਹੁਣ ਸੱਸ ਦੇ ਨਾਲ।
ਪਰ ਮਿੰਨੀ
ਨਾ ਫਿਰ ਉਹ ਕੱਲੀ ਰਹੂਗੀ?
ਰਹੀ ਜਾਵੇ, ਆਪਾਂ ਕੀ ਲੈਣਾ। ਹਾਂ, ਭਾਵੇਂ ਜਠਾਣੀ ਕੋਲ ਰਵੇ।
ਪਰ ਮਿੰਨੀ, ਜੇ ਸਵੇਰੇ ਜਲਦੀ ਉਠਾਉਂਦੇ ਇਹਦੇ ਵਿੱਚ ਗਲਤ ਵੀ ਕੀ ਆ? ਜਿੰਨੀ ਜਲਦੀ ਉੱਠਾਂਗੇ ਉਨੀ ਜਲਦੀ ਕੰਮ ਹੋ ਜਾਂਦੇ।
ਸਾਰਾ ਕੰਮ ਖਤਮ ਹੁੰਦਾ, ਫਿਰ ਦੁਪਹਿਰ ਨੂੰ ਸੋ ਲਈ।
ਉਹ ਭਾਬੀ ਕੀ ਦੱਸਾਂ ਤੁਹਾਨੂੰ, ਪਤਾ ਆਰਾਮ ਵੀ ਨਹੀਂ ਮਿਲਦਾ, ਸਾਰਾ ਦਿਨ ਕੰਮ ਵਿੱਚ ਲੱਗ ਜਾਂਦਾ ਤੇ ਸਵੇਰੇ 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 ਥੋੜਾ ਸੋਣਾ ਹੁੰਦਾ ਤੇ ਉਹੀ ਸੌਣ ਨਹੀਂ ਦਿੰਦੇ, ਇੰਨੀ ਉੱਚੀ ਉੱਚੀ ਆਵਾਜ਼ਾਂ ਸ਼ੁਰੂ ਹੋ ਜਾਂਦੀਆਂ ਸਵੇਰੇ ਸਵੇਰੇ।
ਪਰ ਮਿੰਨੀ, ਕੰਮ ਨਿਬੇੜ ਕੇ ਸਕੂਲ ਬੱਚਿਆਂ ਨੂੰ ਭੇਜ ਕੇ ਫੇਰ ਘੰਟਾ ਕੁ ਪੈ ਜਾ। ਮੈਂ ਵੀ ਏਦਾਂ ਹੀ ਕਰਦੀ ਆ, ਕਿਉਂਕਿ ਮੰਮੀ ਕਹਿੰਦੇ ਆ ਵੀ ਜਿਹੜਾ ਸੂਰਜ ਨੂੰ ਉਠਾਉਂਦਾ ਉਸ ਘਰ ਦੇ ਵਿੱਚ ਬਰਕਤ ਹੁੰਦੀ ਹੈ, ਨਾ ਕਿ ਸੂਰਜ ਸਾਨੂੰ ਉਠਾਵੇ।
ਤੇ ਤੂੰ ਇਹ ਕੀ ਗੱਲਾਂ ਕਰੀ ਜਾਂਦੀ ਆ ਕਿ ਮੰਮੀ ਏਦਾਂ ਖਾਂਦੇ ਆ, ਮੈਨੂੰ ਅਲਕਤ ਆਉਂਦੀ ਆ। ਜਦੋਂ ਮੰਮੀ ਬਿਮਾਰ ਹੁੰਦੇ ਆ, ਮੈਂ ਵੀ ਤਾਂ ਦਵਾਈ ਦਵਾਈ ਦਿੰਨੀ ਆ, ਮੈਂ ਤਾਂ ਕਦੇ ਫਰਕ ਨਹੀਂ ਕੀਤਾ।
ਉਹ ਭਾਬੀ, ਮੰਮੀ ਤੇ ਮੇਰੀ ਸੱਸ ਵਿੱਚ ਬੜਾ ਫਰਕ ਹੈ। ਮੰਮੀ ਮੰਮੀ ਸਾਡੇ ਫਿਰ ਵੀ ਚੰਗੇ ਨੇ।
ਉਹ ਜੇ ਤੂੰ ਆਪਣੀ ਸੱਸ ਨੂੰ ਮਾਂ ਸਮਝੇਂਗੀ ਨਾ, ਤਾਂ ਉਹ ਵੀ ਚੰਗੀ ਬਣ ਜੂਗੀ। ਜੇ ਇਦਾਂ ਦੀਆਂ ਹਰਕਤਾਂ ਕਰੇਂਗੀ ਵੀ ਮੈਨੂੰ ਅਲਕਤ ਆਉਂਦੀ ਹੈ, ਫਿਰ ਤਾਂ ਅਲਕਤ ਆਊਗੀ ਹੋਈ ਤੈਨੂੰ।
ਮੰਮੀ
ਨਾਲੇ ਚੌਂਕਾ ਚੁੱਲ੍ਹਾ ਅਲੱਗ ਕਰਨਾ, ਇਹ ਇਕੱਲਾ ਮੈਨੂੰ ਚੌਂਕਾ ਚੁੱਲ੍ਹਾ ਅਲੱਗ ਨਹੀਂ ਹੁੰਦਾ, ਇਹਦੇ ਨਾਲ ਸਾਰੀਆਂ ਰਿਸ਼ਤੇਦਾਰੀਆਂ। ਤੇਰੀਆਂ ਨਨਾਨਾਂ ਨੇ ਬਾਅਦ ਤੇਰੇ ਕੋਲ ਨਹੀਂ ਵੜਨਾ, ਉਹਨਾਂ ਨੇ ਆਪਣੇ ਮਾਪਿਓ ਕੋਲ ਜਾਣਾ, ਉਹਨਾਂ ਨੇ ਕਦੀ ਤੇਰੇ ਦਰ ਤੇ ਨਹੀਂ ਆਉਣਾ।
ਹੋਰ ਕੀ।
ਤੇ ਘਰ ਵਾਲੇ ਦਾ ਵੀ ਰਵੱਈਆ ਬਦਲ ਜਾਂਦਾ ਹੁੰਦਾ ਬਾਅਦ ਚ। ਅੱਜ ਤਾਂ ਸਾਡਾ ਸਾਥ ਦਿੰਦੇ ਆ ਨਾ, ਬਾਅਦ ਵਿੱਚ ਉਹਨਾਂ ਦਾ ਵੀ ਰਵੱਈਆ ਬਦਲ ਜਾਂਦਾ ਹੁੰਦਾ ਵੀ ਜੇ ਤੂੰ ਮੇਰੀ ਮਾਂ ਨਾਲ ਇਦਾਂ ਕੀਤਾ ਵਾ, ਤੇ ਕੱਲ ਨੂੰ ਆਪਣੇ ਪੇਕਿਆਂ ਦੀਆਂ ਸੁਣਨੀਆਂ ਪੈਂਦੀਆਂ, ਪੇਕਿਆਂ ਦੇ ਮਿਹਣੇ ਵੱਜਦੇ ਆ ਹਮੇਸ਼ਾ, ਪਤਾ।
ਉਹ ਮੰਮੀ, ਭਾਬੀ, ਬਸ ਕਰੋ ਤੁਸੀਂ। ਬਸ ਮੈਂ ਹੁਣ ਫੈਸਲਾ ਲੈ ਲਿਆ, ਮੈਂ ਤਾਂ ਅੱਡ ਹੋਣਾ ਹੀ ਹੋਣਾ ਬਸ।
ਕੀ ਗੱਲ, ਕਿਹੜਾ ਫੈਸਲਾ ਲੈ ਲਿਆ ਤੂੰ? ਕਦੋਂ ਆਈ ਮਿੰਨੀ?
ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ। ਬਸ ਹੁਣੇ ਹੀ ਆਈ ਸੀ, ਬਾਜ਼ਾਰ ਗਈ ਸੀ ਤੇ ਬਾਰਿਸ਼ ਆ ਗਈ, ਮੈਂ ਕਿਹਾ ਚੱਲ ਮੰਮੀ ਵਾਲੀ ਹੋ ਆਨੀ ਆ।
ਆ ਦੇਖ ਲਾ, ਆ ਭਾਂਡੇ ਖਰੀਦ ਕੇ ਲੈ ਕੇ ਆਈ ਆ, ਕਹਿੰਦੀ ਚੁੱਲ੍ਹਾ ਚੌਕਾ ਅੱਡ ਕਰਨਾ ਸੱਸ ਨਾਲੋਂ।
ਕੀ ਕਿਹਾ ਮਿੰਨੀ? ਅੱਡ ਹੋਣਾ ਵਾ? ਕੀ ਗੱਲ ਹੋ ਗਈ?
ਕੀ ਕੀ ਦੱਸਾਂ ਵੀਰੇ, ਹੁਣ ਬਹੁਤ ਟੋਕਾ ਟਾਕੀ ਕਰਦੇ ਰਹਿੰਦੇ ਹਰ ਟਾਈਮ, ਬਸ ਇਹ ਖਾ ਲਓ, ਐਦਾਂ ਕਰ ਲਓ, ਇੰਨੇ ਵਜੇ ਉੱਠੋ। ਮੇਰੇ ਕੋਲ ਨਹੀਂ ਹੁਣ ਬਰਦਾਸ਼ਤ ਹੁੰਦਾ, ਮੈਂ ਤਾਂ ਅੱਡ ਹੋਣਾ ਹੀ ਹੋਣਾ।
ਉਹ ਮਿੰਨੀ, ਅੱਡ ਹੋਣ ਨਾਲ ਪਤਾ ਕੀ ਹੁੰਦਾ? ਮਾਂ ਨਾਲ ਹੀ ਪੇਕਾ ਪਰਿਵਾਰ ਹੁੰਦਾ ਆ। ਜੇ ਮਾਂ ਆ ਨਾ, ਮਾਮੇ ਮਾਸੀਆਂ ਚਾਚੀਆਂ ਤਾਈਆਂ ਸਾਰੀਆਂ ਤਾਂ ਹੀ ਆਉਂਦੀਆਂ। ਜੇ ਮਾਂ ਨਹੀਂ ਹੈਗੀ ਤਾਂ ਕੋਈ ਵੀ ਆਪਣੇ ਤੇਰੇ ਦਰ ਤੇ ਨਹੀਂ ਆਉਣਾ, ਕਿਸੇ ਨੇ ਤੇਰੇ ਨਾਲ ਵਰਤਣਾ ਨਹੀਂ ਹੈਗਾ। ਇਹ ਚੀਜ਼ ਸੋਚ ਕੇ ਗੱਲ ਕਰੀ। ਨਾਲੇ ਮੇਰੀ ਗੱਲ ਸੁਣ, ਆ ਬਬਲੀ ਖੜੀ ਆ, ਸਾਡੇ ਵਿਆਹ ਨੂੰ ਵੀਹ ਸਾਲ ਹੋ ਗਏ ਆ। ਮੰਮੀ ਨੂੰ ਪੁੱਛ, ਨੋਕ ਚੋਕ ਹੁੰਦੀ ਰਹਿੰਦੀ ਮਾੜੀ ਮੋਟੀ। ਇਹਦਾ ਮਤਲਬ ਇਹ ਥੋੜੀ ਆ ਬਈ ਰੋਟੀ ਅੱਡ ਕਰਨੀ ਆ ਜੀ, ਮੈਂ ਇਹ ਕੁਛ ਕਰਨਾ ਆ। ਆਹ ਗੱਲਾਂ ਨਾ ਚੰਗੀਆਂ ਨਹੀਂ ਹੈਗੀਆਂ। ਛੋਟੀ ਭੈਣ ਆ ਤੂੰ ਮੇਰੀ, ਮੈਂ ਤਾਂ ਤੈਨੂੰ ਚੰਗੀ ਮੱਤ ਹੀ ਦਊਂਗਾ ਬਈ ਸੱਸ ਨਾਲ ਰਲ ਕੇ ਰਹੋ। ਇੱਕ ਪਰਿਵਾਰ ਦਾ ਜਿਹੜਾ ਏਕਾ ਹੁੰਦਾ ਨਾ, ਉਹ ਸਭ ਕੁਝ ਉਹੀ ਹੁੰਦਾ ਆ।
ਤਕਰੀਬਨ ਜ਼ਿਆਦਾਤਰ ਘਰਾਂ ਦੀਆਂ ਜਿਹੜੀਆਂ ਧੀਆਂ ਨੂੰਹਾਂ, ਉਹਨਾਂ ਦੇ ਮਨ 'ਚ ਆ ਜਾਂਦਾ ਕਿ ਪ੍ਰਾਈਵੇਸੀ ਚਾਹੀਦੀ ਆ। ਪ੍ਰਾਈਵੇਸੀ ਬੜੀ ਵੱਡੀ ਚੀਜ਼ ਆ, ਉਹਦੇ 'ਚੋਂ ਆਪਾਂ ਸਾਰੇ ਰਿਸ਼ਤੇ ਗਵਾ ਦਿੰਦੇ ਆ। ਨਾਲੇ ਜਦੋਂ ਸਰਦਾਰ ਜੀ ਆਉਂਦੇ ਆ ਨਾ, ਇਹ ਨਹੀਂ ਕਹਿੰਦੇ ਬਬਲੀ ਕਿੱਥੇ ਆ, ਆ ਕੇ ਅੰਦਰ ਕਹਿੰਦੇ ਮਾਂ ਕਿੱਥੇ ਆ, ਮੰਮੀ ਕਿੱਥੇ ਆ। ਆਉਂਦੇ ਹੀ ਉਹਨਾਂ ਦਾ ਪਹਿਲਾ ਸਵਾਲ ਇਹ ਹੁੰਦਾ।
ਹੁਣ ਤੂੰ ਮੇਰੀ ਇੱਕ ਗੱਲ ਦਾ ਜਵਾਬ ਦੇ, ਜੇ ਮੈਂ ਅੱਜ ਅੱਡ ਹੋ ਜਾਵਾਂ ਮੰਮੀ ਨਾਲੋਂ, ਫਿਰ ਇਹਨਾਂ ਤੇ ਕੀ ਬੀਤੂਗੀ ਤੇ ਤੇਰੇ ਤੇ ਕੀ ਬੀਤੂਗੀ? ਹੁਣ ਤੂੰ ਕਹੇਂਗੀ ਮੇਰੀ ਮਾਂ ਚੰਗੀ ਆ, ਫਿਰ ਤੂੰ ਕਹਿਣਾ ਮੇਰਾ ਭਰਾ ਮਾੜਾ ਆ। ਹੁਣ ਤਾਂ ਤੂੰ ਵੀਰੇ ਵੀਰੇ ਕਹਿੰਦੀ ਆ, ਮੁੜ ਕੇ ਮੇਰੀਆਂ ਹੀ ਚੁਗਲੀਆਂ ਹੋਣੀਆਂ। ਆ ਦੇਖੋ ਕਿੱਦਾਂ ਦਾ ਭਰਾ ਸੀ, ਅੱਡ ਹੋ ਗਿਆ। ਹੁਣ ਉਹਨਾਂ ਨੂੰ ਸਾਂਭਣ ਦਾ ਸਮਾਂ ਸੀ ਤੇ ਹੁਣ ਅੱਡ ਹੋ ਗਿਆ। ਦੇਖ, ਮਾਂ ਨੇ ਮੈਨੂੰ ਇੱਥੋਂ ਤੱਕ ਸਾਂਭ ਕੇ ਇੱਥੇ ਤੱਕ ਲਿਆਂਦਾ ਨਾ, ਤਾਂ ਮੇਰਾ ਵੀ ਫਰਜ਼ ਬਣਦਾ ਵੀ ਇਹਨਾਂ ਦਾ ਬੁਢਾਪਾ ਮੈਂ ਸਾਂਭਾਂ। ਮੰਗ ਮੰਗ ਕੇ ਮਾਵਾਂ ਪੁੱਤ ਲੈਂਦੀਆਂ ਨੇ, ਤੇ ਜੇ ਪੁੱਤ ਆਹ ਰੰਗ ਦਿਖਾਣਗੇ ਬਾਅਦ ਦੇ ਵਿੱਚ ਵੀ ਅੱਡ ਕਰ ਦੋ ਜਾਂ ਨੋਹਾਂ ਕਰਨਗੀਆਂ, ਦੱਸ ਕਿੰਨਾ ਕੁ ਸਹੀ ਹੈ ਇਹ?
ਨਾਲੇ ਘਰ ਵਾਲਿਆਂ ਨੂੰ ਪਤਾ ਤੇਰੇ ਨੂੰ?
ਇਹਨਾਂ ਦੀ ਸਲਾਹ ਨਾਲ ਹੋ ਰਿਹਾ ਇਹ ਸਾਰਾ ਕੁਛ?
ਨਹੀਂ, ਉਹਨਾਂ ਨੂੰ ਤਾਂ ਪਤਾ ਹੀ ਨਹੀਂ।
ਤੇ ਫੇਰ ਭਾਂਡੇ ਐਵੇਂ ਹੀ ਖਰੀਦ ਲਈ?
ਉਹਨਾਂ ਨੂੰ ਤਾਂ ਮੈਂ ਮਨਾ ਹੀ ਲੈਣਾ ਸੀ।
ਪਰ ਤੂੰ ਇੱਕ ਗੱਲ ਇਹ ਵੀ ਤਾਂ ਸੋਚ, ਆ ਛੋਟੇ ਛੋਟੇ ਤੇਰੇ ਜਵਾਕ ਨੇ ਜਿਹੜੇ ਇੰਨੇ ਸੁੱਖਾ ਸੁੱਖ ਕੇ ਤੂੰ ਲਿੱਤੇ ਨੇ, ਕੱਲ ਨੂੰ ਇਹ ਤੈਨੂੰ ਏਦਾਂ ਅੱਡ ਕਰ ਦੇਣ, ਤੈਨੂੰ ਚੰਗਾ ਲੱਗੂਗਾ? ਤੂੰ ਸੋਚ।
ਕਿਉਂਕਿ ਮਿੰਨੀ ਦੇਖ, ਮੰਮੀ ਜੋ ਕਹਿੰਦੇ ਆ ਨਾ ਸਹੀ ਕਹਿੰਦੇ ਆ, ਜਿਹੇ ਜਿਹਾ ਬੀਜੋਗੇ ਉਹੇ ਜਿਹਾ ਵੱਢੋਗੇ। ਅੱਜ ਤੂੰ ਆਹ ਕੰਮ ਕਰਨ ਲੱਗੀ ਆਂ, ਆਪਣੀ ਮਾਂ ਨੂੰ ਇਕੱਲਾ ਛੱਡਣ ਲੱਗੀ ਆਂ ਉੱਧਰ, ਉਹਦੇ ਮਾਂ ਪੁੱਤ ਨੂੰ ਦੂਰ ਕਰਨ ਲੱਗੀ ਆ। ਕੱਲ ਨੂੰ ਤੇਰੇ ਤੇ ਵੀ ਦਿਨ ਆਉਣੇ ਆ, ਤੇਰਾ ਵੀ ਇੱਕ ਮੁੰਡਾ ਇੱਕ ਕੁੜੀ ਆ। ਬਸ ਕੱਲ ਦੀ ਤਿਆਰੀ ਰੱਖੋ।
ਹੂੰ।
ਨਾਲੇ ਮਿੰਨੀ, ਘਰ ਦੇ ਵਿੱਚ ਸੌ ਆਕੜਾਂ ਹੁੰਦੀਆਂ, ਕਿਹਨੂੰ ਆਵਾਜ਼ ਮਾਰੇਂਗੀ? ਹੈਂ, ਘਰ ਵਾਲਾ ਤਾਂ ਆਪਣਾ ਕੰਮ ਤੇ ਗਿਆ ਹੁੰਦਾ ਜੀ, ਕਿਹਨੂੰ ਆਵਾਜ਼ ਮਾਰਨੀ ਆ?
ਹੂੰ।
ਬੱਚੇ ਤਾਂ ਹਾਲੇ ਛੋਟੇ ਆ। ਕੀ ਆਵਾਜ਼ ਨਿਕਲਦੀ ਮੂੰਹ ਚੋਂ? ਮੰਮੀ ਨਿਕਲਦੀ ਆ ਨਾ?
ਕੱਲ ਨੂੰ ਕੋਈ ਦੁੱਖ ਤਕਲੀਫ ਹੋ ਜੇ ਨਾ, ਪਹਿਲਾਂ ਮਾਂ ਹੀ ਸਭ ਤੋਂ ਪਹਿਲਾਂ ਬੱਚੇ ਦਾ ਦੁੱਖ ਸਮਝਦੀ ਆ। ਭਾਵੇਂ ਨੂੰਹ ਹੋਵੇ ਭਾਵੇਂ ਧੀ, ਮਾਂ ਮਾਂ ਹੀ ਹੁੰਦੀ ਆ। ਕਈ ਸੱਸਾਂ ਹੁੰਦੀਆਂ ਨੇ ਬਈ ਠੀਕ ਆ, ਮਾੜਾ ਮੋਟਾ ਘਰਾਂ 'ਚ ਲੜਾਈਆਂ ਹੁੰਦੀਆਂ, ਪਰ ਮੈਂ ਇਹ ਜੀ ਤੈਨੂੰ ਕਦੀ ਵੀ ਮੱਤ ਨਹੀਂ ਦਊਂਗਾ ਬਈ ਤੂੰ ਆਪਣੀ ਸੱਸ ਨਾਲੋਂ ਅੱਡ ਹੋਵੇਂ, ਇੱਕ ਮਾਂ ਨੂੰ ਪੁੱਤ ਤੋਂ ਦੂਰ ਕਰੇ। ਬਾਕੀ ਅੱਗੇ ਤੂੰ ਸਿਆਣੀ ਆ, ਜਿੱਦਾਂ ਤੈਨੂੰ ਚੰਗਾ ਲੱਗੂ ਤੂੰ ਉੱਦਾਂ ਕਰ ਲਈ।
ਨਾਲੇ ਛੋਟੇ ਬੱਚਿਆਂ ਨੂੰ ਵੀ ਦਾਦੀ ਤੇ ਦਾਦੇ ਦਾ ਨਾ ਪਿਆਰ ਚਾਹੀਦਾ ਹੀ ਹੁੰਦਾ।
ਮੰਮੀ, ਮੈਂ ਤਾਂ ਬਹੁਤ ਵੱਡੀ ਗਲਤੀ ਕਰਨ ਲੱਗੀ ਸੀ। ਤੁਸੀਂ ਇੰਜ ਕਰੋ, ਇਹ ਭਾਂਡੇ ਤੁਸੀਂ ਰੱਖ ਲਓ, ਮੇਰੇ ਤਾਂ ਕਿਸੇ ਕੰਮ ਦੇ ਨਹੀਂ ਹੁਣ।
ਨਹੀਂ, ਅਸੀਂ ਕੀ ਕਰਨੇ ਆ, ਸਾਡੇ ਘਰੇ ਬਥੇਰੇ ਭਾਂਡੇ ਨੇ।
ਐ ਲਓ ਭਾਬੀ।
ਨਹੀਂ, ਭਾਂਡੇ ਮੰਮੀ ਮੈਂ ਰੱਖੂੰਗੀ, ਕਿਉਂਕਿ ਇਹ ਗਲਤ ਜਗ੍ਹਾ ਤੇ ਵਰਤਣ ਵਾਸਤੇ ਆਪਾਂ ਲਏ ਸੀ। ਇਹ ਭਾਂਡੇ ਇੱਥੇ ਹੀ ਰਹਿਣਗੇ ਤੇ ਇਹ ਮੈਂ ਦੇਣੇ ਵੀ ਨਹੀਂ ਆ। ਰੱਖ ਦੇ ਇੱਥੇ ਸਾਰੇ ਭਾਂਡੇ।
ਹੂੰ।
ਦੇਖਿਓ, ਚਕਲਾ ਵੀ ਲਿਆਈ ਹੈ। ਹੈ ਕਮਲੀ ਹੈ। ਹੁਣ ਚਾਹ ਪੀਣੀ ਹੈ?
ਹੂੰ, ਬਣਾ ਦਿਓ।
ਬਣਾਵਾਂ? ਚੱਲ ਠੀਕ ਆ।
ਜ਼ਰੂਰੀ ਨਹੀਂ ਕਿ ਉਹ ਰਿਸ਼ਤਾ ਮਾੜਾ ਹੀ ਹੋਵੇ ਜੋ ਸਮਾਜ ਦੀਆਂ ਨਜ਼ਰਾਂ ਵਿੱਚ ਮਾੜਾ ਦਰਸਾਇਆ ਜਾਂਦਾ ਹੈ। ਸਭ ਦਾ ਆਪਣਾ ਆਪਣਾ ਨਜ਼ਰੀਆ ਹੁੰਦਾ ਰਿਸ਼ਤੇ ਨੂੰ ਨਿਭਾਉਣ ਦਾ। ਜੇ ਤੁਹਾਡਾ ਇਹ ਨਜ਼ਰੀਆ ਸਹੀ ਹੈ ਤਾਂ ਰਿਸ਼ਤਾ ਗਹਿਰਾ ਹੁੰਦਾ, ਨਹੀਂ ਤਾਂ ਇਹ ਰਿਸ਼ਤਾ ਸਮਾਜ ਨੇ ਤਾਂ ਮਾੜਾ ਬਣਾਇਆ ਹੀ ਹੋਇਆ।